ਉੱਨੀ ਮਾਡਲ ਆ, ਡਬਲ ਕਲੱਚ ਆ, ਚਾਰ ਸਿਲੰਡਰ ਦੇ ਵਿੱਚ ਆ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ।
ਚਾਰ ਹੋਏ ਮੇਰੇ ਹੱਥ 'ਚ ਹੀ ਹੈ, ਮੈਂ ਮੁੜਦਾ ਲਾ ਦੂੰ।
ਆਪਾਂ ਖੜੇ ਆ ਇਸ ਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਤੇ ਮੰਡੀ ਦੇ ਮਿੱਤਰੋ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਜਾਣਕਾਰੀ ਸਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਨਾਲ ਆਪਣੇ ਇੱਧਰ ਬਾਈ ਕੁਲਵੀਰ। ਕੁਲਵੀਰ, ਕੀ ਹਾਲ ਚਾਲ?
ਠੀਕ ਠਾਕ ਢਿੱਲੋਂ ਸਾਹਿਬ, ਬਹੁਤ ਵਧੀਆ, ਧੰਨ ਬਹੁਤ ਵਧੀਆ, ਧੰਨਵਾਦ ਬਾਈ ਤੁਹਾਡਾ।
ਸਿਹਤਾਂ ਕਾਇਮ ਆ? ਤੇ ਟਰੈਕਟਰ ਜਿਵੇਂ ਕਹੀਏ ਤੁਹਾਨੂੰ ਮਿੱਤਰੋ ਨਵੇਂ ਵੀ ਦਿਖਾਵਾਂਗੇ ਤੇ ਜਮਾ ਘੱਟ ਬਜਟ ਵਾਲੇ ਵੀ ਦਿਖਾਵਾਂਗੇ ਅੱਜ।
ਟਰੈਕਟਰ ਆਪਣੇ ਕੋਲੇ ਢਿੱਲੋਂ ਸਾਰੇ ਤਰ੍ਹਾਂ ਦੇ ਹੁੰਦੇ ਆ।
ਠੀਕ ਹੈ,
ਟਰੈਕਟਰ ਕਰਨ ਦੀ ਤਾਂ ਯਾਰ ਕੋਸ਼ਿਸ਼ ਕਰਦੇ ਆ ਆਪਾਂ ਚੰਗਾ ਹੀ, ਠੀਕ ਹੈ, ਪਰ ਭਰਾਵਾ ਪੰਜ ਚਾਰ ਬੰਦੇ ਤੰਗ ਵਾਵਾ ਕਰਦੇ, ਠੇਕਾ ਉਹਨਾਂ ਕੋਲੇ ਗਲਤ ਕਮੈਂਟਾਂ ਦਾ।
ਚੰਗਾ ਜੀ। ਚਲੋ ਉਹ ਠੇਕਾ ਹੁੰਦਾ ਕਿਸੇ ਬੰਦੇ ਕੋਲ। ਹਾਂ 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 ਠੀਕ ਹੈ।
ਸੋ ਉਹਨਾਂ ਦਾ ਵੀ ਧੰਨਵਾਦ ਤੇ ਧੰਨਵਾਦ ਉਹਨਾਂ ਵੀਰਾਂ ਦਾ ਵੀ ਜਿਹੜਾ ਤੁਸੀਂ ਸਾਨੂੰ ਮਾਣ ਸਤਿਕਾਰ ਦਿੰਦੇ ਹੋ।
ਤੇ ਹੁਣ ਜਿਵੇਂ ਆਪਣੀ ਇੱਕ ਹੋਰ ਵੀ ਕੰਪਲੇਂਟ ਆਉਂਦੀ ਹੈ, ਗੱਲਾਂ ਕਰਦੇ ਆ। ਆਪਾਂ ਹੁਣ ਪਹਿਲਾਂ ਟਰੈਕਟਰ ਕਿ ਨਹੀਂ ਹੋਈਏ।
ਗੱਲਾਂ ਬਿਨਾਂ ਬਾਈ ਗੱਡੀ ਨਹੀਂ ਚੱਲਦੀ। ਗੱਲਾਂ ਇੱਕ ਇੱਕ ਵੀਰੇ ਦਾ ਇਹੀ ਹੋਇਆ ਸੀ, ਕਹਿੰਦਾ ਗੱਲਾਂ ਗੱਲਾਂ ਹੀ ਕਰਦੇ ਹੋ।
ਹਾਂ ਹੂੰ ਹਾਂ, ਗੱਲਾਂ ਦਾ ਹੀ ਮੁੱਲ ਆ, ਰੌਲਾ।
ਮੈਂ ਗੱਲਾਂ ਦਾ ਹੀ ਮੁੱਲ ਹੈ, ਰੌਲਾ ਤਾਂ ਗੱਲਾਂ ਦਾ ਹੀ ਸਾਰਾ। ਟਰੈਕਟਰ ਦਾ ਭਲਾ ਇੱਕ ਇੱਕ ਮਿੰਟ 'ਚ ਦਿਖਾ ਦੇ, ਠੀਕ ਹੈ।
ਠੀਕ ਹੈ।
ਸਾ ਦਾਲ ਸਬਜ਼ੀ ਵੀ ਮਸਾਲੇ ਬਿਨਾਂ ਨਹੀਂ ਨਾ ਬਣਦੀ।
ਤੇ ਹੁਣ ਮਸਾਲੇ ਬਿਨਾਂ ਨਹੀਂ ਬਣਦੇ।
ਤੇ ਵਿੱਚ ਜਿਹੜੇ ਵੀਰ ਜਿਹੜੇ ਸਹੀ ਆ ਉਹ ਵੀ ਦੱਸਦੇ ਆ, ਕਹਿੰਦੇ ਵਧੀਆ ਜਾਣਕਾਰੀ ਹੈ। ਹੁਣ ਆਹ ਟਰੈਕਟਰ ਆਪਾਂ ਦੱਸਦੇ ਵੀ ਪੈਂਤੀ ਹੈ, ਚੌਵੀ ਮਾਡਲ ਹੈ, ਠੀਕ ਹੈ, ਇੰਨਾ ਰੇਟ ਆ, ਗਾਂਹ ਹੋ ਜਾਂਦੇ।
ਹਾਂ ਹਾਂ, ਰੇਟ ਹੈ
ਫਿਰ ਇਹਦੀ ਡਿਟੇਲ ਵੀ ਦਿਖਾਉਣੀ।
ਨਹੀਂ ਨਹੀਂ। ਉਦੋਂ ਬਾਅਦ ਦੇ ਵਿੱਚ ਇਹਦੇ ਟਾਇਰ ਪਏ ਆ, ਜੇ ਕਿਤੇ ਟਾਇਰ ਲੱਗਿਆ ਜਿਨ੍ਹਾਂ ਦੇ ਜਿਵੇਂ ਕਿਤੇ ਮਾਰ ਕੇ ਉੱਤੇ ਪਏ ਆ।
ਰੇਡੀਅਲ ਟਾਇਰ ਹੈ, ਹਾਂ, ਕੱਲੀ ਕੱਲੀ ਚੀਜ਼ ਦਿਖਾਵਾਂਗੇ, ਚਾਰ ਚੁਫੇਰੇ ਕੈਮਰਾ।
ਠੀਕ ਹੈ।
ਫਿਰ ਬਾਈ ਉਹ ਚੱਲਿਆ ਤਾਂ ਕੁਝ ਵੀ ਨਹੀਂ, ਤੂੰ ਕੈਮਰਾ ਮਾਰ ਕੇ ਦੇਖ ਹੀ ਲੈ।
ਤੇ ਚੱਲਿਆ ਕਿੰਨਾ ਇਹ?
ਦੋ ਹਜ਼ਾਰ ਤੇ ਚੌਵੀ ਮਾਡਲ ਹੈ, ਬਿਆਲੀ ਐਚ ਪੀ ਕੈਟਾਗਰੀ ਵਾਲਾ ਟਰੈਕਟਰ ਹੈ।
ਅੱਛਾ, ਠੀਕ ਹੈ।
ਇਹ ਤੋਂ ਪਹਿਲਾਂ ਉਨਤਾਲੀ ਚ ਆਉਂਦੇ ਸੀ, ਹੁਣ ਇਹ ਬਿਆਲੀ ਵਾਲਾ ਹੈ।
ਤਿੰਨ ਸੌ ਸੈਂਤੀ ਘੰਟੇ ਚੱਲਿਆ ਜੀ ਟਰੈਕਟਰ ਇਹ, ਤਿੰਨ ਸੌ ਸੈਂਤੀ ਘੰਟੇ।
ਤਿੰਨ ਸੌ ਸੈਂਤੀ ਘੰਟੇ। ਤੇ ਹੁਣ ਇਹ ਚ ਕਸਰ ਦੱਸ ਕੀ ਹੈ, ਨਵਾਂ ਟਰੈਕਟਰ ਜਮਾ।
ਠੀਕ ਹੈ। ਪਾਵਰ ਪਲੱਸ ਸਿਕੰਦਰ ਆ ਗਿਆ ਜੀ, ਡੀ I ਪੈਂਤੀ, ਤਿੰਨ ਸੌ ਸੈਂਤੀ ਘੰਟੇ ਚੱਲਿਆ।
ਵੱਡੀ ਗੱਲ, ਬਿਆਲੀ ਐਚ ਪੀ ਵਾਲਾ, ਪਹਿਲਾਂ ਇਹ ਉਨਤਾਲੀ ਚ ਆਉਂਦਾ ਸੀਗਾ, ਠੀਕ ਹੈ, ਜਮਾ ਨਵਾਂ ਯਾਰ, ਜਿਹੜਾ ਬੰਦਾ ਨਵਾਂ ਲੈਣ ਜਾਂਦਾ।
ਠੀਕ ਹੈ, ਬਿਆਲੀ ਐਚ ਪੀ ਵਾਲਾ। ਠੀਕ ਹੈ, ਬਿਆਲੀ ਐਚ ਪੀ ਵਾਲਾ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਸਰਦੂਲਗੜ੍ਹ ਦਾ, ਠੀਕ ਹੈ, ਪੰਜਾਬ ਨੰਬਰ ਦੀ ਵੱਡੀ
ਠੀਕ ਹੈ, ਸਰਦੂਲਗੜ੍ਹ ਦਾ ਨੰਬਰ ਆ। ਤੇ ਇਹਦੀ ਡਿਮਾਂਡ ਕਿੰਨੀ ਹੈ ਕੁਲਵੀਰ?
ਕਿੰਨੀ ਕਿੰਨੀ ਕਰੀਏ ਯਾਰ ਡਿਮਾਂਡ ਇਹਦੀ?
ਹੈਂ, ਤੂੰ ਦੱਸ ਹੁਣ। ਟਰੈਕਟਰ ਦਾ ਨਵਾਂ ਤੇ ਨਵਾਂ ਹੀ ਆ ਜੀ, ਜਿਵੇਂ ਤੂੰ ਕਿਹਾ ਵੀ ਨਵਾਂ ਤਾਂ ਨਵਾਂ ਹੀ ਹੁੰਦਾ।
ਹੈ ਨਵਾਂ ਤਾਂ ਨਵਾਂ ਹੀ ਹੈ, ਲੋਨ ਫਾਈਨੈਂਸ ਇਹਦਾ ਫੁੱਲ ਹੋ ਜਾਊਗਾ ਜਿਹਦੇ ਸਿਬਲ ਸਹੀ ਹੋਏ।
ਠੀਕ ਹੈ, ਠੀਕ ਹੈ।
ਢਿੱਲੋਂ ਮਗਰਲੇ ਪਾਸੋਂ ਵੀ ਦਿਖਾ ਦੇ ਇੱਕ ਵਾਰੀ ਕੈਮਰਾ ਮਾਰ ਕੇ,
ਜਿਵੇਂ ਹੁਣ ਮੂਹਰੋਂ ਮੂਹਰਾਂ ਮਾਰਾਂ ਜੀਆਂ ਉਵੇਂ ਪਈਆਂ ਤੇ ਡੰਡਾ ਫੱਟੀ ਸਾਰਾ ਕੁਝ ਮਿੱਤਰੋ ਏ ਟੂ ਜ਼ੈਡ ਨਾਲ ਆ।
ਜਮਾ ਨਵਾਂ। ਕਈ ਵੀਰ ਫੋਟੋਆਂ ਮੰਗਦੇ, ਫੋਟੋਆਂ ਵਾਲੀ ਨਾ ਪ੍ਰੋਬਲਮ ਆ ਜਾਂਦੀ ਹੈਗੀ ਵੀ ਕਈ ਵਾਰੀ ਕੋਲੇ ਨਹੀਂ ਹੁੰਦੀਆਂ।
ਤੇ ਜਾਣਕਾਰੀ ਦਿਖਾਤੀ ਤੇ ਟਰੈਕਟਰ ਤੁਹਾਨੂੰ ਅੰਦਰੋਂ ਬਾਹਰੋਂ ਰੈਂਬ ਰੂੰਬ ਸਾਰਾ ਕੁਝ ਦਿਖਾਤਾ। ਤੇ ਹੁਣ ਡਿਮਾਂਡ ਦੱਸ ਦੇ ਕਿੰਨੀ ਹੈ ਇਹਦੀ?
ਪੰਜ ਲੱਖ ਤੇ ਸੱਤਰ ਹਜ਼ਾਰ
ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਹੁਣ ਬਣੂ ਕਿੰਨੇ ਦਾ?
ਦੇ ਦਾਂਗੇ ਯਾਰ, ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਮਿੱਤਰੋ ਤੁਹਾਨੂੰ ਆਹ ਸੋਨਾਲੀਕਾ ਮਿਲ ਜੂ ਤੇ ਜਮਾ ਨਵੇਂ ਹੀ ਆ।
ਹਾਂ, ਮੌਕੇ ਤੇ ਕੋਈ ਲੈਸ ਮਾੜਾ ਮੋਟ ਹੋਰ ਹੋ ਜਾਊਗਾ, ਠੀਕ ਹੈ।
ਠੀਕ ਹੈ। ਤੇ ਹੁਣ ਜਿਵੇਂ ਨਵੇਂ ਜੋ ਤੋਂ ਲੱਗ ਗਏ ਤੇ ਇਧਰਲੇ ਪਾਸੇ ਇੱਕ ਨਵਾਂ ਜਿਹਾ ਖੜਾ ਜੀ ਮਹਿੰਦਰਾ ਚਾਰ ਸੌ ਪੰਦਰਾਂ ਡੀ I, ਤੇ ਕੰਡੀਸ਼ਨ ਦਾ ਚੰਗਾ ਪਿਆ, ਤੇਰਾਂ ਦੇ ਟਾਇਰਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਆ ਜੀ।
ਉਹ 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 ਦਿਖਾ ਦੇ,
ਤੇ ਗੱਲਬਾਤ ਜਿਵੇਂ ਕਰੀ ਇੰਜਨ ਉਂਜਣ ਜਮਾ ਸੀਲਡ ਹੀ ਪਿਆ ਟਰੈਕਟਰ ਦਾ।
ਚਾਰ ਸਿਲੰਡਰ
ਤੇ ਚੱਲਿਆ ਕਿੰਨਾ ਇਹ?
ਚੱਲਿਆ, ਮੈਂ ਨਹੀਂ ਦੇਖਿਆ, ਮੇਰੇ ਤੁਹਾਨੂੰ ਕਹਿ ਦਿਆਂ ਥੋੜਾ ਹੀ ਚੱਲਿਆ।
ਇਹ ਵੀ ਥੋੜਾ ਹੀ ਚੱਲਿਆ ਲੱਗਦਾ ਯਾਰ ਕਿ।
ਚਾਰ ਸਿਲੰਡਰ ਹੈ, ਡਬਲ ਕਲੱਚ ਹੈ, ਉੱਨੀ ਮਾਡਲ ਹੈ।
ਠੀਕ ਹੈ, ਉੱਨੀ ਮਾਡਲ ਆ, ਡਬਲ ਕਲੱਚ ਆ, ਚਾਰ ਸਿਲੰਡਰ ਦੇ ਵਿੱਚ ਆ ਜੀ,
ਚਾਰ ਸਿਲੰਡਰ ਦੇ ਵਿੱਚ ਚਾਰ ਸੌ ਪੰਦਰਾਂ ਕੰਪਨੀ ਨੇ ਨਾਂ ਧਰਿਆ, ਪਰ ਹਕੀਕਤ 'ਚ ਚਾਰ ਸੌ ਪਚੱਤਰ ਹੀ ਆ, ਠੀਕ ਹੈ।
ਚਾਰ ਸੌ ਪਝੱਤਰ ਹੀ ਆ। ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਇੱਧਰ ਦੀ ਦੇਖ ਲਾ, ਹਾਂ, ਚਾਰ ਲੱਖ ਤੇ ਪੰਦਰਾਂ ਹਜ਼ਾਰ
ਅੱਛਾ, ਇਹ ਆ ਸੀ ਉੱਨੀ ਮਾਡਲ ਦੇ ਵਿੱਚ ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਡਬਲ ਕਲੱਚ ਆ।
ਡਬਲ ਕਲੱਚ ਦੇ ਵਿੱਚ ਹੈ, ਦੋ ਸੌ ਪੈਂਹਠ ਤੋਂ ਵੀ ਰੇਟ ਘੱਟ, ਐਚ ਆਰ ਨੰਬਰ, ਐਨ ਓ ਸੀ ਮਿਲ ਜੂਗੀ, ਤਿੰਨ ਲੱਖ ਨੱਬੇ ਹਜ਼ਾਰ ਦੇ ਦੇ।
ਠੀਕ ਹੈ। ਕਿੰਨੇ ਦਾ? ਕਿੰਨੇ ਦਾ? ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਮਿੱਤਰੋ ਆਹ ਟਰੈਕਟਰ ਤੁਹਾਨੂੰ ਮਿਲ ਜੂ ਤੇ ਕੰਡੀਸ਼ਨ ਦਾ ਪੂਰੀ ਚੰਗਾ ਪਿਆ।
ਤੇ ਆਹ ਸ਼ੈ ਕਿਵੇਂ ਆ?
ਇਹ ਆ ਵਿਰਾਸਤੀ ਘੋੜਾ।
ਵਿਰਾਸਤੀ ਘੋੜਾ। ਇਹ ਆ ਗਿਆ ਜੀ ਸਕਾਊਟ ਤਿੰਨ ਸੌ ਚਾਲੀ।
ਇਹਦਾ ਟਾਇਰ ਟੂਰ ਢਿੱਲੋਂ ਚੰਗੀ ਤਰ੍ਹਾਂ ਦਿਖਾ ਦੇ ਪਹਿਲਾਂ।
ਠੀਕ ਹੈ, ਲੈ ਟਾਇਰ ਚੈੱਕ ਕਰੋ ਜੀ।
ਕਈ ਵੀਰ ਕਹਿੰਦੇ ਕੰਪਨੀ ਵੀ ਚੈੱਕ ਕਰਾ ਦੇ ਸਾਰੀ ਡਿਟੇਲ ਦੇ ਵਿੱਚ।
ਤੇ ਕੰਪਨੀ ਹੈਗੀ ਆ ਜੀ, ਮਤਲਬ ਦੇਸੀ ਹੈਗੀ ਆ।
ਕੁਛ ਵੀ ਆ, ਮਾੜਾ ਜਿਹਾ ਕੈਮਰਾ ਮਾਰ ਦੇ ਸਾਰੇ, ਜੋ ਵੀ ਹੈਗਾ।
ਠੀਕ ਹੈ, ਦੇਸੀ ਆ ਜੀ ਟਾਇਰ ਦਾ ਮਗਰਲੇ।
ਅੱਸੀ ਤੋਂ ਪਚਾਸੀ ਪੈਸੇ ਟਾਇਰ ਆ, ਦੇਸੀ ਨਾ ਕਹਿ ਇਹਨੂੰ।
ਠੀਕ ਹੈ, ਤੇ ਅਗਲੇ ਟਾਇਰ ਆ ਜੇਕੇ ਦੇ?
ਸੁੱਕਾ ਟਰੈਕਟਰ ਆ, ਸਵੇਰ ਦਾ ਖੜਾ ਹੈ। ਥੱਲੇ ਦੇਖ ਲੈ, ਕਿਤੇ ਛਿੱਟਾ ਪਿਆ?
ਨਹੀਂ ਪਿਆ।
ਨਹੀਂ ਪਿਆ ਨਾ। ਜੇ ਇਹਨੂੰ ਪੰਜਾਬੀ ਚ ਕਹੀਏ, ਫੋਰਡ ਦੇ ਇੰਜਨ ਵਾਲਾ ਹੈ।
ਅੱਛਾ, ਫੋਰਡ ਦੇ ਇੰਜਨ ਨਾਲ ਆ ਗਿਆ।
ਫੋਰਡ ਦੇ ਇੰਜਨ ਵਾਲਾ ਹੈ। ਇਹਦੀ ਪਾਵਰ ਉਨੀ ਹੁੰਦੀ ਸੀ ਫੋਰਡ ਜਿੰਨੀ।
ਠੀਕ ਹੈ।
ਸਭ ਉਦੋਂ ਪੁਰਾਣੇ ਸਮੇਂ ਦੇ ਵਿੱਚ ਸਭ ਤੋਂ ਮਹਿੰਗਾ ਫੋਰਡ, ਤਕੜਾ ਫੋਰਡ ਮੰਨਿਆ ਜਾਂਦਾ ਸੀ।
ਹੂੰ ਸਤਾਨਵੇਂ ਮਾਡਲ ਹੈ।
ਠੀਕ ਹੈ, ਫੋਰਡ ਦੇ ਇੰਜਨ ਵਾਲਾ। ਇਹਦੀ ਲਿਫਟ ਲਿੰਕਾਂ ਦੇ ਵਿੱਚ ਕੰਟਰੋਲ ਕਰਦੀ। ਸਤਾਨਵੇਂ ਮਾਡਲ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ।
ਹਰਿਆਣੇ ਦਾ ਨੰਬਰ ਹੈ। ਹੈਂ, ਐਚ ਆਰ ਨੰਬਰ ਹੈ।
ਐਚ ਆਰ ਨੰਬਰ ਆ। ਠੀਕ ਹੈ,
ਤੇ ਕੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਸਵਾ ਲੱਖ ਦਾ ਹੀ ਦੇਣਾ।
ਠੀਕ ਹੈ, ਸਵਾ ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂ ਮਿੱਤਰੋ।
ਚੰਗੀ ਤਰ੍ਹਾਂ ਝਾਤ ਮਰਵਾ ਦੇ ਬੱਬੂ ਨੂੰ।
ਨਾ ਝਾਤ ਤਾਂ ਆਪਾਂ ਜਿਵੇਂ ਕਹੀਏ ਕੱਚ ਛੱਡੀ ਨਹੀਂ।
ਕਾਰਨ ਕੀ ਹੈ, ਫੋਟੋਆਂ ਬਹੁਤ ਵੀਰਾਂ ਨੇ ਮੰਗੀਆਂ ਵੀਰੇ, ਸਮਾਂ ਹੈ ਨਹੀਂ ਫੋਟੋਆਂ ਪਾਉਣ ਦਾ।
ਠੀਕ ਹੈ, ਤੇ ਸਾਰਾ ਦਿਖਾਤਾ ਲਗਭਗ ਆਪਾਂ ਜਿਵੇਂ ਕਹੀਏ ਕੱਚ ਛੱਡ ਕੋਈ ਨਹੀਂ।
ਠੀਕ ਹੈ ਨਾ? ਸਾਰਾ ਲਾਲ ਹਾਂ, ਆਹ ਸ਼ੋਅ ਤੇ ਟੱਚਿੰਗ ਹੋਈ ਆ ਪਹਿਲਾਂ ਦਾ।
ਠੀਕ ਹੈ,
ਠੀਕ ਹੈ, ਥੱਲੋਂ ਬਾਡੀ ਲਾਣ ਦਾ ਫੁੱਲ ਚੰਗਾ।
ਫੁੱਲ ਚੰਗਾ ਪਿਆ। ਤੇ ਅੱਗੇ ਆ ਗਿਆ ਜੀ ਦੋ ਸੌ ਪੈਂਹਠ ਮਹਿੰਦਰਾ ਡੀ I, ਗਿਆਰਾਂ ਮਾਡਲ ਦੇ ਵਿੱਚ ਆ।
ਠੀਕ ਹੈ, ਰਾਜਸਥਾਨ ਵਾਲੇ ਵੀਰਾਂ ਵਾਸਤੇ ਸਪੈਸ਼ਲ ਗਿਫਟ।
ਠੀਕ ਹੈ, ਗਿਆਰਾਂ ਮਾਡਲ ਆ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਐਨਓਸੀ ਇਹਦੀ ਮਿਲਣੀ ਨਹੀਂ, ਨੰਬਰ ਇਹਦਾ ਰਾਜਸਥਾਨ ਹੈ।
ਠੀਕ ਹੈ, ਡਿਮਾਂਡ ਹੈਗੀ ਆ ਢਾਈ ਲੱਖ ਰੁਪਈਆ।
ਠੀਕ ਹੈ, ਕੁੱਲ ਢਾਈ ਲੱਖ ਰੁਪਇਆ। ਹਲਕੀ ਫੁਲਕੀ ਟੱਚਿੰਗ ਟਰੈਕਟਰ ਨੂੰ ਹੈਗੀ, ਇੰਜਨ ਗੇਅਰ ਦਾ ਫੁੱਲ ਚੰਗਾ, ਤਸੱਲੀ ਕਰਕੇ ਬਾ ਕੇ ਲੈ ਜਾ।
ਠੀਕ ਹੈ,
ਸਵਾ ਦੋ ਲੱਖ ਦਾ, ਦੋ ਲੱਖ ਵੀਹ ਹਜ਼ਾਰ ਦੇ ਦੇ ਦਾਂਗੇ ਯਾਰ, ਗਰਮੀ ਜ਼ਿਆਦੇ ਆ।
ਦੋ ਲੱਖ ਵੀਹ ਹਜ਼ਾਰ ਰੁਪਈਆ ਦਾ ਮਿਲ ਜੂ ਤੇ ਤੀਹ ਹਜ਼ਾਰ ਰੁਪਈਆ ਮਾਨਤਾਨ ਆ ਮਿੱਤਰੋ ਨਿੱਕੇ ਟਰੈਕਟਰ ਦੇ ਵਿੱਚ ਹੋ ਜੂ।
ਹੋਰ
ਤੇ ਅੱਗੇ ਆ ਗਿਆ ਜੀ ਮੈਸੀ ਬਵੰਜਾ ਪੰਤਾਲੀ।
ਹਾਂ, ਇਹ ਮੈਸੀ ਕਿਸੇ ਦਾ ਲੱਗਿਆ ਵੀਰ ਆਪਣੇ ਕੋਲੇ, ਕੈਮਰਾ ਮਾਰ ਕੇ ਦਿਖਾ ਦੇ। ਦੋ ਹਜ਼ਾਰ ਛੇ ਮਾਡਲ ਹੈ, ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ, ਠੀਕ ਹੈ, ਮਾਨਤਾਨ ਹੋ ਜੂ। ਤੇ ਟਰੈਕਟਰ ਕਿਸੇ ਕਿਸਾਨ ਭਰਾ ਦਾ ਆਇਆ ਵਾ ਜੀ, ਛੇ ਮਾਡਲ ਆ, ਪੰਜਾਬ ਨੰਬਰ ਆ, ਦੋ ਤੀਹ ਡਿਮਾਂਡ ਆ।
ਹਾਂਜੀ ਹਾਂਜੀ, ਆ ਵੀ ਕਿਸੇ ਕਿਸਾਨ ਵੀਰ ਦਾ ਹੀ ਆਇਆ ਆਪਣੇ ਕੋਲੇ, ਕਿਸੇ ਭਰਾ ਦਾ, ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਸੁਪਰ ਆ ਗਿਆ, ਫੁੱਲ ਟੌਪ ਵਾਲਾ ਮਾਡਲ ਹੈ।
ਤੇ ਅੱਗੇ ਆ ਗਿਆ ਜੀ ਸੁਪਰ ਸੱਤੀ ਤੀਹ। ਠੀਕ ਹੈ, ਬਠਿੰਡੇ ਦਾ ਨੰਬਰ ਹੈ ਜੀ, ਸੁਪਰ ਆ ਗਿਆ ਹੌਲੈਂਡ। ਠੀਕ ਹੈ,
ਦੋ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਬਾਈ ਨੇ।
ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਤੇਰਾਂ ਮਾਡਲ ਦੀ।
ਹਾਂ, ਤੇਰਾਂ ਮਾਡਲ ਦੀ,
ਬਾਕੀ ਰੇਟ ਮਿੱਤਰੋ ਮੌਕੇ ਦਾ।
ਰੇਟ ਮੌਕੇ ਦਾ। ਇੱਕ ਆਇਆ ਤੈਨੂੰ ਵਿਰਾਸਤੀ ਹੋਰ ਦਿਖਾਉਣਾ, ਸ਼ਾਇਦ ਪਿਛਲੇ ਹਫਤੇ ਤੂੰ ਆਇਆ ਨਹੀਂਗਾ।
ਤੇ ਠੀਕ ਹੈ, ਨਹੀਂ ਹੈ
ਆਹ ਟਰੈਕਟਰ ਤੇ ਕੈਮਰਾ ਮਾਰ ਲਾ, ਖੇਤਾਂ ਦਾ ਰਾਜਾ।
ਇਸ ਤਰ੍ਹਾਂ। ਠੀਕ ਹੈ,
ਇਹਦੇ 'ਚ ਗੁਣ ਗਿਣਨ ਲੱਗ ਜੇ ਦਿਹਾੜੀ ਲੱਗ ਜੂਗੀ। ਵੀਰ ਤਾਂ ਕਹਿੰਦੇ ਤੁਸੀਂ ਟਾਈਮ ਵੱਧ ਲਿਆਉਣੇ, ਪੰਜ ਸੱਤ ਮਿੰਟਾਂ ਦੀ ਗੱਲ ਨਹੀਂ।
ਠੀਕ ਹੈ,
ਉੱਨੀ ਸੌ ਉਨਾਨਵੇਂ ਮਾਡਲ ਹੈ, ਬਠਿੰਡਾ ਨੰਬਰ ਹੈ, ਪਹਿਲੇ ਘਰੇ ਟਰੈਕਟਰ ਹੈ ਹਜੇ ਤੱਕ, ਪਹਿਲੇ ਘਰੇ ਹੈ।
ਠੀਕ ਹੈ, ਪਹਿਲੇ ਕਰੀ ਆ ਉਨਾਨਵੇਂ ਦਾ।
ਆਹ ਚੀਜ਼ਾਂ ਨਾ ਗਲ ਗੁਲ ਜਾਂਦੇ ਹੁੰਦੀਆਂ, ਕਿਤੇ ਗਲਾਈ ਦਿਖਾ ਦੇ, ਰੰਗ ਜ਼ਰੂਰ ਉੱਡ ਗਿਆ। ਟਾਇਰ ਮਗਰਲੇ ਅਪੋਲੋ ਕ੍ਰਿਸਕ ਪ੍ਰੀਮੀਅਮ ਦੇ ਸੱਤ ਸੌ ਸੱਤਰ ਪੈਸੇ ਪਏ ਆ ਟਰੈਕਟਰ ਦੇ, ਕਿਤੋਂ ਭੋਰਾ ਗਲਾਈ ਫਲਾਈ ਨਹੀਂ, ਸਾਦੀ ਲਿਫਟ ਦੇ ਵਿੱਚ ਆ ਗਿਆ।
ਠੀਕ ਹੈ, ਤੇਰੇ ਬਰੂਮਾਂ ਦਾ ਵੀ ਸਾਫ ਪਿਆ। ਤੇ ਉਨਾਨਵੇਂ ਮਾਡਲ ਆ, ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ,
ਇਹ ਟਰੈਕਟਰ ਦੇਣਾ ਛਿਹੱਤਰ ਹਜ਼ਾਰ ਦਾ, ਜ਼ਿਮੀਂਦਾਰ ਪਾਰਟੀ ਦਾ ਟਰੈਕਟਰ ਹੈ।
ਛਿਹੱਤਰ ਹਜ਼ਾਰ ਰੁਪਏ ਦਾ। ਠੀਕ ਹੈ,
ਇਹ ਤਾਂ ਡੈਮੋ ਪੀਸ ਹੈ ਯਾਰ, ਜਿਹੜੇ ਬੰਦੇ ਨੇ ਮੰਨ ਲਾ ਵੀ ਉਹ ਸ਼ੋਰੂਮ 'ਚ ਰੋਕਣਾ ਉਹਦੇ ਵਾਸਤੇ ਵਧੀਆ ਜੀ।
ਠੀਕ ਹੈ।
ਠੀਕ ਹੈ, ਤੀਹ ਵਾਲਾ ਸੋਨਾਲੀਕਾ, ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ।
ਤੇ ਅੱਗੇ ਆ ਗਿਆ ਤੀਹ ਦਾ ਸੋਨਾਲੀਕਾ।
ਟਾਇਰਾਂ ਦੀ ਕੰਡੀਸ਼ਨ ਤੇਰੇ ਸਾਹਮਣੇ, ਦੋ ਸਿਲੰਡਰ ਦੇ ਵਿੱਚ ਆਉਂਦਾ।
ਠੀਕ ਹੈ,
ਠੀਕ ਹੈ।
ਦੋ ਸਿਲੰਡਰ ਦੇ ਵਿੱਚ ਹੈ ਜੀ, ਕੰਡੀਸ਼ਨ ਤਾਂ ਚੰਗਾ ਪਿਆ।
ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ, ਵਧੀਆ ਸਾਫ ਸੁਥਰਾ ਟਰੈਕਟਰ ਹੈ।
ਠੀਕ ਹੈ। ਠੀਕ ਹੈ, ਬਣੂ ਕਿੰਨੇ ਕੁ ਦਾ ਇਹ?
ਇਹ ਸਵਾ ਦੋ ਲੱਖ ਦੇ ਦੇ ਦਾਂਗੇ ਯਾਰ।
ਠੀਕ ਹੈ, ਸਵਾ ਦੋ ਲੱਖ ਰੁਪਏ ਦਾ ਟਰੈਕਟਰ ਮਿੱਤਰੋ ਤੁਹਾਨੂੰ ਮਿਲ ਜੂ ਤੇ ਕੰਡੀਸ਼ਨ ਦਾ ਚੰਗਾ ਪਿਆ। ਦੱਬ ਕੇ ਵੀਡੀਓ ਕਰ ਦਿਓ ਸ਼ੇਅਰ ਤੇ ਬਾਈ ਕੁਲਵੀਰ ਦਾ ਨੰਬਰ ਉੱਤੇ ਲਾਦਾ ਚੁਰਾਨਵੇਂ
ਇੱਕ ਬਹੱਤਰ ਬੱਤੀ ਛੇ ਛੱਤੀ। ਤੇ ਵੀਰ ਕਾਲ ਉਹੀ ਕਰਿਓ ਜਿਹਨੇ ਲੈਣਾ ਹੈ।
ਬੱਤੀ ਛੇ ਸੌ ਸੱਤੀ। ਠੀਕ ਹੈ। ਠੀਕ ਹੈ।
ਜੇ ਕਿਸੇ ਵੀਰ ਦਾ ਫੋਨ ਨਹੀਂ ਚੱਕੀਦਾ ਤੇ ਭਰਾ ਬਣ ਕੇ ਵਾਇਸ ਮੈਸੇਜ ਕਰ ਦਿਓ, ਠੀਕ ਹੈ।
ਹੂੰ ਹੂੰ
ਤੇ ਸਵਾਦ ਵਾਲੇ ਵੀਰ ਭਰਾ ਬਣ ਕੇ ਨਾ ਦੂਰ ਹੀ ਰਹੋ।
ਠੀਕ ਹੈ, ਉਹ ਦੂਰ ਹੀ ਰਿਹਾ।
ਜੇ ਕਿਸੇ ਵੀਰ ਨੇ ਐ ਪੁੱਛਣਾ ਵੀ ਕਿੱਥੋਂ ਬੋਲਦੇ ਹੋ, ਫਿਰ ਤਾਂ ਫੋਨ ਵਿਚਾਲੇ ਕੱਟਿਆ ਜਾਊ।
ਠੀਕ ਹੈ, ਤੇ ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ।
ਹਾਂ, ਧੰਨਵਾਦ।
ਧੰਨਵਾਦ ਕੁਲਵੀਰ।